ਇੱਕ 500 ਰੁਪਈਆ, 500 ਰੁਪਈਆ ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ ਹੈ।
ਮੈਂ ਤਾਂ ਤੁਹਾਡੇ ਬੰਦੇ ਦੀ ਮੈਂ ਤਾਂ ਭਾਜੀ ਤੁਹਾਡੇ ਬੰਦੇ ਦੀ
500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਹੀ ਮਾੜੇ ਬੰਦੇ ਤੁਸੀਂ, ਜਾਂ ਸਿਰਫ ਆਪਣੇ ਆਪ ਨੂੰ ਕਹਿਣ ਵਾਸਤੇ ਮਾੜੇ ਬੰਦੇ?
ਭਾਜੀ ਮੈਂ ਤੁਹਾਡੇ ਬੰਦੇ ਨੂੰ 3000 ਬੰਦਿਆਂ
500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ?
ਮੈਂ ਤਾਂ ਉਹਨੂੰ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲੈਂਦੇ ਜਾਂ ਬਾਈ ਚਾਂਸ ਆਉਂਦੇ, ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਆ ਸ਼ੂਟ ਕਰ।
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ 'ਚ ਵੀ ਮੁਸ਼ਕਲ ਹੈ, ਉਹ 'ਚ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਾਉਣ 'ਚ ਵੀ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਐਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ।
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ, ਐਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਖਦਾ, ਐਲੋ ਫੜੋ। ਮੈਂ 3000 ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
500 ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ।
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਾਹਦਾ ਮੰਗਿਆ ਆ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਦੇਖੋ, ਤੁਸੀਂ ਅਨਡਿਊ
ਉੱਤੇ ਕਾਰਵਾਈ ਕਰਾਓ।
ਆਇਆ ਭਾਜੀ ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ।
ਰੌਲਾ ਪਾ ਕੇ ਹਰ ਵਾਰੀ
ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ
ਭਾਜੀ ਮੈਨੂੰ
ਰੀਨਿਊ ਕਰਾਉਣਾ,
ਆ, ਆਪਾਂ ਕਿਸੇ
ਉਹਨਾਂ ਨੇ ਕਿਹਾ ਆ,
ਰੀਨਿਊ ਸਰ ਇਹਨਾਂ ਦਾ
ਨੂੰ ਨਹੀਂ ਦੇਣਾ।
ਮੈਨੂੰ
ਆਲਰੇਡੀ ਬਣਿਆ ਆ, ਅੱਜ
ਮੁਲਾਜ਼ਮ ਕੋਈ ਆਵੇ, ਦੂਜਾ
ਭਾਜੀ
ਤੋਂ ਕਈ
ਆਵੇ,
ਮੇਰਾ ਬਣਿਆ ਆ,
ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ, ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ
ਤੇ ਰੀਨਿਊ ਆਪ ਕਰਾਉਣਾ ਵੀਰ,
ਭਾਜੀ ਮੇਰਾ ਬਣਿਆ, ਮੇਰਾ ਰੇ ਨਹੀਂ ਹੋਣਾ।
ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਮੇਰੇ ਕੋਲ 3000 ਰੁਪਇਆ ਮੰਗਿਆ ਨੇ,
ਅਸੀਂ ਹਰ
ਆਪ ਕਰਾਉਣਾ ਜਾ ਕੇ।
ਨਾ ਨਾ ਨਾ
ਮੈਂ ਕਿਹਾ ਲੈ ਲਾ 3000 ਲੈ ਲਾ ਯਾਰ।
ਤੁਸੀਂ ਕਿਉਂ ਕਿਸੇ ਨੂੰ ਮੁਲਾਜ਼ਮ ਦਿੰਦੇ ਹੋ?
ਨਾ ਨਾ ਨਾ, ਤੁਸੀਂ ਗਲਤ ਭਾਈ ਸਾਹਿਬ ਇੱਧਰ ਆਓ, ਸਾਹਿਬ ਮੇਰੇ ਆ, ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਤੁਸੀਂ ਗਲਤ ਬੋਲਦੇ ਪਏ ਜੋ, ਤੁਹਾਡਾ ਲਾਇਸੈਂਸ ਬਣਿਆ
ਉਹ ਯਾਰ ਉਹ ਜਾਂਦਾ ਪਿਆ ਉਧਰੋਂ, ਉਹ ਉਧਰ ਜਾਂਦਾ ਪਿਆ ਹੁਣ, ਉਹ ਜਾਂਦਾ ਪਿਆ ਯਾਰ। ਲਿਆਓ ਬੰਦਾ।
ਭਾਜੀ, ਸਿੱਧਾ ਮੱਥਾ ਸਾਹਮਣੇ
ਆ।
ਭਾਜੀ ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ,
ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ ਪੈਸੇ ਮੰਗਣ।
ਕਹੀ ਜਾਣ, ਮੈਂ
ਨਾ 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 ਨਾ, ਹੋ ਹੀ ਨਹੀਂ ਸਕਦਾ।
ਉਹਨੂੰ
ਨਹੀਂ ਜਾਣੂ
ਤਾਂ ਤੁਹਾਡੇ ਬਾਰੇ ਕਹਿ ਦਾਂਗਾ,
ਬੁਲਾਓ ਬਾਹਰ, ਕਿਹੜਾ ਹੈਗਾ
ਨਹੀਂ ਨਹੀਂ,
ਕਹਿਣ ਦੀ ਕੀ ਹਰਜ ਹੈ?
ਜੀ?
ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ
ਬੁਲਾਓ ਬਾਹਰ।
ਹਲੋ ਭਾਜੀ, ਆ ਮੁੰਡੇ ਦਾ ਨਾਂ ਆਇਆ ਲਾਇਸੈਂਸ
ਜਾਣਾ, ਟ੍ਰੇਡ ਲਾਇਸੈਂਸ ਬਣਾਉਣਾ।
ਭਾਜੀ, ਇਹਦੇ ਭਾਈ ਗੱਲ।
ਨਾ ਮੈਨੂੰ ਥੋੜਾ ਪਤਾ ਹੈ, ਇਹ ਦੱਸਣ ਕਿਹੜਾ ਭਾਈ ਸਾਹਿਬ, ਬੁਲਾ ਕੇ ਪੁੱਛ ਲਓ
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਬੁਲਾ ਲਾ ਯਾਰ।
ਤੈਨੂੰ ਕਿੰਨੀ ਹਰਜ।
ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਹੀਰਾ ਪਨੀਰ ਵਾਲਾ ਦੀ ਦੁਕਾਨ ਮੌਜੂਦ ਹੈ ਔਰ ਇੱਥੇ ਹੰਗਾਮਾ ਦੇਖਣ ਨੂੰ ਮਿਲਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਿਊਨਿਸਪਲ ਅਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਕਾਰਵਾਈ ਕੀਤੀ ਗਈ। ਹਾਲਾਂਕਿ ਦੁਕਾਨਾਂ ਦੇ ਬਾਹਰ ਗੰਦਗੀ ਫੈਲਾਉਣ ਵਾਲਿਆਂ ਤੇ ਐਕਸ਼ਨ ਹੁੰਦਾ ਹੋਇਆ ਵੀ ਨਜ਼ਰ ਆਇਆ, ਪਰ ਉੱਥੇ ਹੀ ਦੱਸ ਦਈਏ ਕਿ ਹੀਰਾ ਪਨੀਰ ਵਾਲਾ ਦੀ ਜਿਹੜੀ ਦੁਕਾਨ ਹੈ ਉਸ ਦੇ ਬਾਹਰ ਇਹ ਜ਼ਬਰਦਸਤ ਹੰਗਾਮਾ ਹੋਇਆ। ਹਾਲਾਂਕਿ ਹੀਰਾ ਪਨੀਰ ਵਾਲਾ ਦੇ ਨਾਂ ਤੋਂ ਮਸ਼ਹੂਰ ਹੈ ਦਮਨਦੀਪ ਸਿੰਘ, ਉਸ ਦੀ ਅਧਿਕਾਰੀ ਦੇ ਨਾਲ ਇਹ ਬਹਿਸ ਹੋਈ ਹੈ ਔਰ ਉਸਨੇ ਇਹ ਜ਼ਿਕਰ ਕੀਤਾ ਇਸ ਵੀਡੀਓ ਦੇ ਵਿੱਚ ਕਿ ਤੁਹਾਡੇ ਵਿਭਾਗ ਦੇ ਮੁਲਾਜ਼ਮ ਵੱਲੋਂ ਮੇਰੇ ਕੋਲੋਂ 3000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ। ਹਾਲਾਂਕਿ ਮੌਕੇ ਤੇ ਅਧਿਕਾਰੀ ਨੇ ਇਹ ਬਾਰ-ਬਾਰ ਵੀ ਜ਼ਿਕਰ ਕੀਤਾ ਕਿ ਦੱਸੋ ਸਾਨੂੰ ਕਿਹੜਾ ਉਹ ਅਧਿਕਾਰੀ ਹੈ, ਕਿਹੜਾ ਉਹ ਮੁਲਾਜ਼ਮ ਹੈ ਜਿਸ ਨੇ ਤੁਹਾਡੇ ਕੋਲ ਰਿਸ਼ਵਤ ਮੰਗੀ ਹੈ। ਪਰ ਦੇਖ ਸਕਦੇ ਹੋ ਕਿੰਜ ਇਹ ਹੰਗਾਮਾ ਹੋਇਆ। ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ ਔਰ ਇਸ ਤੋਂ ਬਾਅਦ ਅਧਿਕਾਰੀ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਦੇਖ ਸਕਦੇ ਹੋ ਮੌਕੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੀਰਾ ਪਨੀਰ ਵਾਲਾ ਦੀ ਦੁਕਾਨ ਤੇ ਇਹ ਮਾਹੌਲ ਗਰਮਾਇਆ ਹੈ। ਹਾਲਾਂਕਿ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਮਿਊਨਿਸਪਲ ਅਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਜਿਹੜੇ ਦੁਕਾਨਾਂ ਦੇ ਬਾਹਰ ਗੰਦਗੀ ਫੈਲਾਉਂਦੇ ਨੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਦੇ ਨੋਵਲਟੀ ਚੌਂਕ ਦੇ ਵਿੱਚ ਹੀਰਾ ਪਨੀਰ ਵਾਲਾ ਦੀ ਦੁਕਾਨ ਜਿਹੜੀ ਹੈ ਉਹ ਮੌਜੂਦ ਹੈ, ਸਥਿਤ ਹੈ ਉੱਥੇ, ਔਰ ਕਈ ਵਾਰ ਹੀਰਾ ਪਨੀਰ ਵਾਲਾ ਸੁਰਖੀਆਂ ਦੇ ਵਿੱਚ ਆਇਆ। ਤਾਂ ਹੀਰਾ ਪਨੀਰ ਵਾਲਾ ਦੇ ਨਾਂ ਤੋਂ ਮਸ਼ਹੂਰ ਹੈ ਦਮਨਦੀਪ ਸਿੰਘ, ਜਿਸ ਵੱਲੋਂ ਇਹ ਦੁਕਾਨ ਚਲਾਈ ਜਾਂਦੀ ਹੈ ਔਰ ਦੇਖ ਸਕਦੇ ਹੋ ਕਿ ਕਿੰਜ ਅਧਿਕਾਰੀ ਦੇ ਨਾਲ ਤਿੱਖੀ ਬਹਿਸ ਹੋਈ ਹੈ। ਤਾਂ ਇਸ ਵੀਡੀਓ ਦਾ ਜੇਕਰ ਜ਼ਿਕਰ ਕਰ ਲਈਏ ਤਾਂ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਵੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ, ਹੁਣ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਜਿਹੜਾ ਅਧਿਕਾਰੀ ਕਾਰਵਾਈ ਕਰਨ ਦੇ ਲਈ ਪਹੁੰਚਿਆ ਸੀ ਉਸਨੇ ਕੀ ਕੁਝ ਕਿਹਾ।
ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਚੈਨਲਸ ਤੋਂ, ਤੁਹਾਡੇ ਰਾਹੀਂ ਵੀ, ਪ੍ਰੈਸ ਮੀਡੀਆ ਰਾਹੀਂ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਕਿ ਜਦੋਂ ਅਸੀਂ ਸਫਾਈ ਕਰ ਦਿੰਦੇ ਹਾਂ ਇੱਕ ਵਾਰੀ ਸ਼ਹਿਰ ਦੀ, ਉਸ ਤੋਂ ਬਾਅਦ ਸ਼ਹਿਰ 'ਚ ਥਾਂ ਥਾਂ
ਇਸ ਬਾਰੇ ਤੁਸੀਂ ਬੁਲਾ ਲੈਂਦੇ ਬਾਈ ਚਾਂਸ ਆਉਂਦੇ ਇਸ ਤਰ੍ਹਾਂ ਗੱਲ ਕਰੋ ਇੱਧਰ ਆ ਕੇ। ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ 'ਚ ਵੀ ਮੁਸ਼ਕਲ ਹੈ, ਉੱਥੇ ਹੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਾਉਣ 'ਚ ਵੀ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਇਹ ਲੋ ਫੜੋ।
ਗੰਦਗੀ ਨਾ ਪਾਈ ਜਾਏ। ਇਸ ਰੂਟ ਤੇ ਇਹ ਜਿਹੜਾ ਅਸੀਂ ਲਾਰੈਂਸ
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ
ਤੁਹਾਡੇ ਬੰਦੇ ਨੇ
ਰੋਡ ਤੇ ਖੜੇ
ਨਹੀਂ
3000 ਰੁਪਇਆ ਮੰਗਿਆ ਮੇਰੇ ਤੋਂ, ਇਹ ਲੋ ਫੜੋ।
ਆ, ਰੋਜ਼ ਸਾਡੀ ਟਰਾਲੀ ਚੱਲਦੀ ਹੈ, ਸਵੇਰੇ
ਸਾਰੇ।
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਚਦਾ, ਇਹ ਲੋ ਫੜੋ।
ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ, ਹਫ਼ਤੇ 'ਚ 7 ਦਿਨ ਚੱਲਦੀ ਹੈ।
ਮੈਂ 3000 ਦੇ ਨੂੰ ਤਿਆਰ ਹਾਂ।
500 ਰੁਪਏ ਦਾ ਟ੍ਰੇਡ ਲਾਇਸੈਂਸ ਹੈ
ਉਹਦੇ ਬਾਵਜੂਦ ਜਦੋਂ ਆਪਾਂ
3000 ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਾਹਦਾ
ਸਫਾਈ ਕਰਕੇ, ਝਾੜੂ ਲਾ ਕੇ,
ਕਿਹੜਾ ਬੰਦਾ ਵਾ?
ਮੰਗਿਆ।
ਉਹਦਾ ਨੰਬਰ ਦਵੋ,
ਆ ਵੀ ਨਾਲ ਹੀ ਆ, ਕਹਿੰਦੇ ਸਾਡੇ
ਕੂੜਾ ਚੁੱਕ ਕੇ ਚੱਲ ਜਾਂਦੀ ਹੈ ਨਗਰ ਨਿਗਮ। ਉਸ ਤੋਂ
ਉਹਦਾ
ਨਾਲ ਹੀ ਨਹੀਂ ਹੈਗਾ।
ਬਾਅਦ ਕੁਝ ਦੁਕਾਨਦਾਰ, ਰੇਹੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ।
ਨੰਬਰ ਦਵੋ ਉਹਨੂੰ।
ਸਾਡੀ ਉਹਨਾਂ ਸਾਰਿਆਂ ਨੂੰ ਬੇਨਤੀ ਸੀਗੀ, ਬੜੀ ਵਾਰੀ ਕਰ ਚੁੱਕੇ ਆ ਵੀ ਨਾ ਕੂੜਾ ਬਾਰ-ਬਾਰ ਸੁੱਟੋ, ਟਰਾਲੀ ਦੇ ਸਮੇਂ ਉਹ 'ਚ ਪਾ ਦਿਓ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ, ਤੁਹਾਡਾ ਹੀ ਸ਼ਹਿਰ ਹੈ, ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ, ਬਾਜ਼ਾਰ ਤੁਹਾਡਾ ਸਾਫ਼ ਰਹੇਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ, ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ। ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ। ਪਹਿਲੀ ਗੱਲ ਉਹ ਗੰਦਗੀ ਫੈਲਾਉਣ ਤੋਂ ਰੋਕਣਾ, ਨੰਬਰ 1। ਨੰਬਰ 2, ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ, ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ, ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ। ਤੀਸਰਾ, ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ, ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਵੀ ਜਿਹਨੇ ਨਹੀਂ ਬਣਾਏ ਉਹ ਬਣਾ ਲਓ, ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ, ਉਸ ਹਿਸਾਬ ਨਾਲ ਟ੍ਰੇਡ ਲਾਇਸੈਂਸ। ਸੋ ਤਿੰਨ ਇਸ਼ੂ ਨੇ। ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਚੈਨਲਸ ਤੋਂ, ਤੁਹਾਡੇ ਰਾਹੀਂ ਵੀ, ਪ੍ਰੈਸ ਮੀਡੀਆ ਰਾਹੀਂ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਕਿ ਜਦੋਂ ਅਸੀਂ ਸਫਾਈ ਕਰ ਦਿੰਦੇ ਇੱਕ ਵਾਰੀ ਸ਼ਹਿਰ ਦੀ, ਉਸ ਤੋਂ ਬਾਅਦ ਸ਼ਹਿਰ 'ਚ ਥਾਂ ਥਾਂ ਗੰਦਗੀ ਨਾ ਪਾਈ ਜਾਏ। ਇਸ ਰੂਟ ਤੇ, ਇਹ ਜਿਹੜਾ ਅਸੀਂ ਲਾਰੈਂਸ ਰੋਡ ਤੇ ਖੜੇ ਹਾਂ, ਰੋਜ਼ ਸਾਡੀ ਟਰਾਲੀ ਚੱਲਦੀ ਹੈ, ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ, ਹਫ਼ਤੇ 'ਚ 7 ਦਿਨ ਚੱਲਦੀ ਹੈ। ਉਹਦੇ ਬਾਵਜੂਦ ਜਦੋਂ ਆਪਾਂ ਸਫਾਈ ਕਰਕੇ, ਝਾੜੂ ਲਾ ਕੇ, ਕੂੜਾ ਚੁੱਕ ਕੇ ਚੱਲ ਜਾਂਦੀ ਹੈ ਨਗਰ ਨਿਗਮ, ਉਸ ਤੋਂ ਬਾਅਦ ਕੁਝ ਦੁਕਾਨਦਾਰ, ਰੇਹੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ। ਸਾਡੀ ਉਹਨਾਂ ਸਾਰਿਆਂ ਨੂੰ ਬੇਨਤੀ ਸੀਗੀ, ਬੜੀ ਵਾਰੀ ਕਰ ਚੁੱਕੇ ਹਾਂ ਵੀ ਨਾ ਕੂੜਾ ਬਾਰ-ਬਾਰ ਸੁੱਟੋ, ਟਰਾਲੀ ਦੇ ਸਮੇਂ ਉਹ 'ਚ ਪਾ ਦਿਓ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ, ਤੁਹਾਡਾ ਹੀ ਸ਼ਹਿਰ ਹੈ, ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ, ਬਾਜ਼ਾਰ ਤੁਹਾਡਾ ਸਾਫ਼ ਰਹੇਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ, ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ। ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ। ਪਹਿਲੀ ਗੱਲ ਉਹ ਗੰਦਗੀ ਫੈਲਾਉਣ ਤੋਂ ਰੋਕਣਾ, ਨੰਬਰ 1। ਨੰਬਰ 2, ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ, ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ, ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ। ਤੀਸਰਾ, ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ, ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਵੀ ਜਿਹਨੇ ਨਹੀਂ ਬਣਾਏ ਉਹ ਬਣਾ ਲਓ, ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ, ਉਸ ਹਿਸਾਬ ਨਾਲ ਟ੍ਰੇਡ ਲਾਇਸੈਂਸ। ਸੋ ਤਿੰਨ ਇਸ਼ੂ ਨੇ। ਅਸੀਂ ਬਹੁਤ ਦੇਰ ਤੋਂ।